ਕਰੋ ਜੀ ਕਰੋ ਵੀਰ ਜੀ, ਚੱਕੋ। ਮੈਂ ਉਦੋਂ ਜਾਊਂਗਾ ਜਦੋਂ ਸਮਾਨ ਚੱਕਣਾ ਸ਼ੁਰੂ ਕਰਦਾ, ਮੈਂ ਨਹੀਂ ਜਾਣਾ ਹੈਗਾ। ਮੁਲਾਜ਼ਮਾਂ ਨੂੰ ਬੁਲਾਓ ਜੀ, ਐ ਨਹੀਂ ਕੰਮ ਚੱਲਣਾ, ਪਿੱਛੇ ਕਰੋ ਇਹਨੂੰ। ਇੱਕ ਆਪਣੇ ਮੁਲਾਜ਼ਮਾਂ ਨੂੰ ਕਹਿ ਦੇ ਪੱਟੋ, ਕਿਉਂ ਨਹੀਂ ਪੱਟਿਆ ਇਹਨੂੰ? ਪੱਟੋ ਤੇ ਸਮਾਨ ਪਰਾਂ ਧਰੋ, ਐ ਨਹੀਂ ਕੰਮ ਚੱਲਣਾ ਜੀ। ਆਓ ਜੀ, ਚੱਕੋ ਇਹਨੂੰ, ਪਿੱਛੇ ਕਰੋ ਸਮਾਨ ਨੂੰ। ਵੀਰ ਜੀ, ਪਹਿਲਾਂ ਬਹੁਤ ਵਾਰੀ ਹੋ ਲਿਆ, ਇਹਨੂੰ ਕਰੋ।
दो बजे आओगे यहाँ नहीं मिलेगा।
ਵੀਰ ਜੀ, ਮੈਨੂੰ ਹੁਣ ਐਕਸ਼ਨ ਚਾਹੀਦਾ, ਮੈਂ ਨਹੀਂ ਸੁਣਵਾਈ ਕੋਈ। ਪਹਿਲਾਂ ਬਹੁਤ ਵਾਰੀ ਨੋਟਿਸ ਆਏ ਨੇ, ਕਰੋ ਜੀ।
ਚੱਲ ਫਿਰ।
ਚੱਕੋ ਸਮਾਨ, ਚੱਕੋ ਜੀ।
ਚੱਕ ਰਿਹਾ।
ਹਾਂ, ਹੁਣੇ ਚੱਕੋ। ਮੈਂ ਨਹੀਂ ਚੱਕਦਾ, ਚੱਕ ਕੇ ਪਿੱਛੇ ਕਰੋ ਜੀ ਆਪ ਚੱਕ ਕੇ ਪਿੱਛੇ ਕਰੋ। ਨਹੀਂ ਇਹ ਹੋਣਾ ਹੈਗਾ, ਕਹਿ ਕੇ ਵਗ ਜਾਓ, ਕਹਿੰਦੇ ਦੋ ਵਜੇ ਦੋ ਵਜੇ। ਜੇ ਤਾਂ ਆਪਣੀ ਕੋਈ ਆਪਣੀ ਆਪਣੀ ਜਗ੍ਹਾ ਤੇ ਸਾਰੇ ਮੇਰੇ ਕੋਲ ਸਰਕਾਰੀ ਸੜਕ ਦੀ ਜਗ੍ਹਾ ਤੇ ਦੁਕਾਨਾਂ ਟੈਂਟ ਚੱਕੋ ਵੀ ਆਹ ਤੰਬੂ ਚੱਕੋ, ਨਹੀਂ ਹਟਦੇਗੇ। ਜਿਹੜਾ ਕੋਈ ਨਹੀਂ ਹਟਦਾ, ਕਰੋ ਯਾਰ ਪਿੱਛੇ ਚੱਕ ਕੇ ਪਿੱਛੇ ਛੱਡੋ, ਕੋਈ ਗੱਲ ਨਹੀਂ ਹੈਗੀ।
ਜਿਹੜਾ ਪ੍ਰਧਾਨ ਨੇ ਕੰਮ ਕਰਿਆ, ਇਹ ਬਹੁਤ ਵਧੀਆ ਕਰਿਆ। ਜਿਹੜੇ ਐਕਸੀਡੈਂਟ ਹੁੰਦੇ ਨੇ, ਇਹ ਬਹੁਤ ਵਧੀਆ ਕੰਮ ਕਰਿਆ ਸੀ, ਵਧਾਈ ਦੇ ਪਾਤਰ ਸੀ। ਇਹਨਾਂ ਦੇ ਸਹਿਯੋਗ ਦੇਵਾਂਗੇ ਪੂਰਾ।
ਅੱਡੇ ਦੇ ਵਿੱਚ ਟ੍ਰੈਫਿਕ ਵੀ ਥੋੜੀ ਘਟੂਗੀ।
ਅੱਡੇ ਟ੍ਰੈਫਿਕ ਬਹੁਤ ਜ਼ਿਆਦਾ ਘਟੂਗੀ। ਇਹ ਐਕਸੀਡੈਂਟ ਹੁੰਦੇ ਨੇ, ਘੰਟਾ ਘੰਟਾ ਜਾਮ ਲੱਗ ਜਾਂਦਾ।
ਕੀ ਮੰਨਦੇ ਹੋ ਵੀ ਜਿਹੜਾ ਜਿਹੜਾ ਅੱਗੇ ਰੇਹੜੀਆਂ ਲੱਗਦੀਆਂ ਨੇ, ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਵੀ ਜ਼ਿੰਮੇਵਾਰ ਹੈਗੇ ਨੇ ਇਹਨਾਂ ਦੇ?
ਇਹ ਦੁਕਾਨਦਾਰ ਜ਼ਿਆਦਾ ਜ਼ਿੰਮੇਵਾਰ ਨੇ। ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਨੂੰ ਕਿਰਾਇਆ ਲੈਂਦੇ। ਜਾਂ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਕਿਸੇ ਹੋਰ ਰੋਡ 'ਤੇ, ਉੱਥੇ ਰੇਹੜੀਆਂ ਲਾ ਲੈਣ, ਜਿਵੇਂ ਪਾਰਕ ਹੋ ਗਿਆ, ਉੱਥੇ ਲਾ ਲੈਣ ਉਸ ਹਾਂ, ਮੇਨ ਰੋਡ 'ਤੇ ਔਖਾ, ਐਕਸੀਡੈਂਟ ਹੁੰਦੇ ਨੇ ਬਹੁਤ ਜ਼ਿਆਦਾ।
ਵੀ ਮੇਨ ਰੋਡ ਦੇ ਉੱਤੇ ਹੈ।
ਇੱਕ ਸਿਰੇ ਤੋਂ ਲੱਗੇ ਜੀ, ਅਮੀ- ਅਮੀਰ ਹੋਵੇ ਜਾਂ ਵੱਡਾ ਹੋਵੇ, ਕੋਈ ਵੀ ਹੋਵੇ ਦੁਕਾਨਦਾਰ, ਨਾਲ ਦੇ ਪਿੱਛੇ ਬੇਸ਼ੱਕ ਕਰ ਦੋ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂ,
ਵੱਡਾ ਹੋਵੇ ਜਾਂ ਛੋਟਾ ਹੋਵੇ ਦੁਕਾਨਦਾਰ, ਉਹਨੂੰ ਮੈਂ ਇੱਕ ਸਾਂਝਾ ਉਹ ਸੰਜੋਗ ਕਰਿਆ ਜਾਵੇ।
ਕੀ ਲੱਗਦਾ ਹੈ ਤੁਹਾਨੂੰ ਇੱਥੇ ਜਿਹੜੇ ਆ ਅ, ਕਾਰਨ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਬਣਦੀ ਜੇ ਰੋਡ ਦੇ ਉੱਪਰ ਰੇਹੜੀਆਂ ਲਾਵੇਂ?
ਬਣਦੇ ਜੀ, ਬਹੁਤ ਬਹੁਤ ਐਕਸੀਡੈਂਟ ਹੁੰਦਾ ਜੀ।
ਹਾਂ, ਤੇ ਹੋਰ ਕਿ ਕਿਹੜਾ ਕੋਈ ਇੱਥੇ ਸਾਰਿਆਂ ਨੂੰ ਇੱਕ ਬਰਾਬਰ ਹੀ ਸਾਰਿਆਂ ਦਾ ਸਮਾਨ ਪੈਕ ਕਰਵਾਇਆ।
ਹੁਣ ਕੀ ਕਰੀਏ ਜੀ? ਹਾਂ, ਇੱਕ ਬਰਾਬਰ ਕਰਦਾ, ਨੂੰ ਕੋਈ ਦੁੱਖ ਨਹੀਂ ਹੈਗਾ ਜੀ। ਐ ਨਾ ਹੁਣ ਗਰੀਬ ਬੰਦੇ ਨੂੰ ਧੱਕਾ ਨਾ ਕਰਿਆ ਜਾਵੇ। ਠੀਕ ਇਹੀ ਰੋਜੀ ਰੋਟੀ ਸਾਡੀ।
ਜੇ ਤੁਹਾਨੂੰ ਜਗ੍ਹਾ ਹੀ ਅੱਡ ਅੱਡ ਜਗ੍ਹਾ ਦਿੱਤੀ ਜਾਵੇ ਕਿਤੇ।
ਅੱਡ ਨਹੀਂ ਅਸਰ ਇਹਨਾਂ ਦਾ ਬਾਜ਼ਾਰ 'ਚ ਜੀ ਉਰੇ।
ਅੱਛਾ, ਰਹਿਣਾ ਬਾਜ਼ਾਰ 'ਚ ਹੀ ਹੈ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਸੱਚਮੇਲ ਪੰਜਾਬ ਚੈਨਲ ਦਾ ਤੇ Anmol heere Punjab ਤੇ ਜਨਤਾ ਦੀ ਆਵਾਜ਼ ਚੈਨਲ ਦਾ ਸਾਡਾ ਇਸ ਕੰਮ ਦੇ ਵਿੱਚ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਕਹਿਣਾ ਚਾਹੋਗੇ ਅੱਜ ਨੰਦ ਲਾਲ ਜੀ, ਅੱਜ ਇੱਕ ਵੱਡਾ ਉਪਰਾਲਾ ਤੁਸੀਂ ਕੀਤਾ ਘੱਗੇ ਦੇ ਵਿੱਚ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਰੋਡ ਦੇ ਉੱਪਰ ਅ, ਕਿਸੇ ਟ੍ਰੈਫਿਕ ਨੂੰ ਰੋਜ਼ ਜਾਮ ਹੁੰਦੀਆਂ ਸਨ ਔਰ ਕਿਤੇ ਨਾ ਕਿਤੇ ਦੁਰਘਟਨਾਵਾਂ ਵੀ ਹੋ ਹੋ ਰਹੀਆਂ ਸਨ। ਅੱਜ ਤੁਸੀਂ ਇੱਕ ਵੱਡਾ ਕੰਮ ਕੀਤਾ ਕਿ ਜਿਹੜਾ ਖਾਲੀ ਕਰਵਾ ਰਹੇ ਤੁਸੀਂ ਸੜਕਾਂ ਨੂੰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਕੰਮ ਦੇ ਵਿੱਚ ਵਿਸ਼ਵਾਸ ਰੱਖਦੀ ਹੈ, ਗੱਲਾਂ 'ਚ ਵਿਸ਼ਵਾਸ ਨਹੀਂ ਕਰਦੀ। ਉਸੇ ਦੇ ਤਹਿਤ ਅੱਜ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੇ ਰੁਕੇ ਹੋਏ ਕੰਮ ਨੇ, ਜੋ ਕਦੇ ਵੀ ਨਹੀਂ ਉਹ ਕਰਾਂਗੇ, ਜਿਹਦੇ ਵਿੱਚੋਂ ਇਹ ਵੀ ਇੱਕ ਮਸਲਾ ਸੀ। ਅੱਜ ਤੋਂ ਢਾਈ ਸਾਲ ਪਹਿਲਾਂ ਮੈਂ ਕਮੇਟੀ ਦੇ ਵਿੱਚ ਇਹ ਮੁੱਦਾ ਚੁੱਕਿਆ ਸੀ, ਜਦੋਂ ਸਾਡੀ ਸਰਕਾਰ ਬਣੀ ਸੀ, ਕਿ ਜੋ ਇਹ ਸਬਜ਼ੀ ਦੀਆਂ ਦੁਕਾਨਾਂ ਨੇ, ਇਹ ਨਾਲੇ ਤੋਂ ਅੱਗੇ ਨੇ, ਦੁਕਾਨਾਂ ਤੋਂ ਅੱਗੇ ਇਹ ਆਪਦੇ ਸਬਜ਼ੀ ਦੇ ਬੋਰੇ ਉਤਾਰਦੇ ਨੇ, ਉਸ ਤੋਂ ਅੱਗੇ ਸੜਕ ਦੇ ਉੱਪਰ ਸਾਧਨ ਖੜਦੇ ਨੇ।
ਜੀ ਬਿਲਕੁਲ। ਬਿਲਕੁਲ।
ਹਰ ਰੋਜ਼ ਕੋਈ ਨਾ ਕੋਈ ਨਵਾਂ ਹਾਦਸਾ ਹੁੰਦਾ ਹੈ। ਕਿਸੇ ਘਰ ਦਾ ਕੋਈ ਨੌਜਵਾਨ ਐਕਸੀਡੈਂਟ ਦਾ ਸ਼ਿਕਾਰ ਹੁੰਦਾ ਹੈ, ਕਿਸੇ ਦਾ ਕੋਈ ਬੱਚਾ। ਸਾਡੇ ਸਕੂਲ ਰੋਡ ਤੇ ਜਾ ਕੇ ਦੇਖੋ, ਉੱਥੇ ਜਦੋਂ ਦੋ ਵਜੇ ਛੁੱਟੀ ਹੁੰਦੀ ਹੈ ਜਾਂ ਸਵੇਰੇ ਨੌ ਵਜੇ ਸਕੂਲ ਲੱਗਦਾ ਹੈ, ਉੱਥੇ ਇੱਕ ਹਰ ਰੋਜ਼ ਨਵਾਂ ਹਾਦਸਾ ਜੋ ਉਤਪੰਨ ਹੁੰਦਾ ਹੈ, ਕਿਉਂਕਿ ਉੱਥੇ ਵੀ ਜੋ ਲੋਕਾਂ ਨੇ ਸ਼ੈੱਡ ਬਣਾਏ ਹੋਏ ਹਨ, ਉਹ ਨਾਲੇ ਤੋਂ ਅੱਗੇ ਹਨ, ਉਸ ਤੋਂ ਅੱਗੇ ਉਹ ਆਪਣੇ ਸਾਧਨ ਖੜਾਉਂਦੇ ਹਨ, ਆਪਣੇ ਕਸਟਮਰ। ਤੇ ਬਾਜ਼ਾਰ ਦੇ ਵਿੱਚ ਕੀ ਹੋਇਆ ਹੋਇਆ, ਸਵੇਰੇ ਸੱਤ ਵਜੇ ਲੋਕ ਮੋਟਰਸਾਈਕਲ ਖੜੇ ਕਰਕੇ ਜਾਂਦੇ ਨੇ, ਸ਼ਾਮ ਨੂੰ ਲੈ ਕੇ ਜਾਂਦੇ ਨੇ, ਕਿਉਂਕਿ ਕੋਈ ਪਾਰਕਿੰਗ ਤਾਂ ਹੈ ਨਹੀਂ।
ਜੀ ਬਿਲਕੁਲ।
ਇਹ ਤਾਂ ਦੁਕਾਨਦਾਰ ਜ਼ਿੰਮੇਵਾਰ ਨੇ, ਉਹ ਲਿਹਾਜ਼ ਦੇ ਵਿੱਚ ਲਵਾ ਲੈਂਦਾ ਹੈ। ਹੁਣ ਅਸੀਂ ਪੁੱਛਿਆ ਵੀ ਮੋਟਰਸਾਈਕਲ ਇਹ ਪਤਾ ਨਹੀਂ ਜੀ ਕੌਣ ਖੜਾ ਕਰ ਗਿਆ, ਇਹ ਗੱਡੀ ਪਤਾ ਨਹੀਂ ਜੀ ਕੌਣ ਖੜਾ। ਇਹ ਦੁਕਾਨਦਾਰ ਆਪਣੀ ਲਿਹਾਜ਼ ਨੂੰ ਪੂਰਾ ਆਪਣਾ ਗਾਹਕ ਬਣਾਉਣ ਵਾਸਤੇ ਇਹਨੂੰ ਖੜੇ ਕਰਨਾ, ਸ਼ਾਮ ਤੱਕ ਖੜਾ ਰਹਿੰਦਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਇਹ ਭਾਈਬੰਦੀ ਨਾਲ ਹੱਥ ਬੰਨ੍ਹ ਕੇ ਕਿਹਾ ਗਿਆ ਸਾਰੇ ਦੁਕਾਨਦਾਰ ਵੀਰਾਂ ਨੂੰ ਕਿ ਨਾਲੇ ਦੇ ਬਾਹਰ ਅਗਰ ਕੋਈ ਚੀਜ਼ ਕੱਲ੍ਹ ਤੋਂ ਪਾਈ ਗਈ ਤਾਂ ਨਗਰ ਪੰਚਾਇਤ ਘੱਗਾ ਦੀ ਟਰਾਲੀ ਤੇ ਮੁਲਾਜ਼ਮ ਆਉਣਗੇ, ਨਾਲ ਪੁਲਿਸ ਪ੍ਰਸ਼ਾਸਨ ਵੀ ਸਾਡਾ ਸਾਥ ਦੇਗਾ। ਇਹ ਸਮਾਨ ਜਿਹੜਾ ਨਾਲੇ ਤੋਂ ਬਾਹਰ ਹੋਏਗਾ, ਚਾਹੇ ਕੋਈ ਰੇਹੜੀ ਹੈ, ਚਾਹੇ ਕੋਈ ਫਰੂਟ ਵਾਲਾ ਟੈਂਪੂ ਹੈ, ਚਾਹੇ ਕੋਈ ਸਬਜ਼ੀ ਵਾਲਾ ਹੈ, ਜਾਂ ਕੋਈ ਦੁਕਾਨਦਾਰ ਦਾ ਸਮਾਨ ਹੈ, ਉਹ ਟਰਾਲੀ ਦੇ ਵਿੱਚ ਪਾਇਆ ਜਾਏਗਾ। ਉਸ ਦਾ ਖੁਦ ਦੁਕਾਨਦਾਰ ਜ਼ਿੰਮੇਵਾਰ ਹੈਗਾ ਤੇ ਲਾਸਟ ਵਾਰਨਿੰਗ ਹੈ। ਸੋ ਦੁਬਾਰਾ ਕਹਾਂਗੇ ਕਿ ਆਮ ਆਦਮੀ ਪਾਰਟੀ ਗੱਲਾਂ 'ਚ ਵਿਸ਼ਵਾਸ ਨਹੀਂ ਕਰਦੀ। ਅਸੀਂ ਇਹਨਾਂ ਹਾਦਸਿਆਂ ਨੂੰ ਰੋਕਣ ਵਾਸਤੇ ਅਤੇ ਸਫਾਈ ਵਾਸਤੇ ਪੁਖਤਾ ਇੰਤਜ਼ਾਮ ਕਰਨ ਵਾਸਤੇ ਸਾਨੂੰ ਅੱਡਾ ਵਾਸੀਆਂ ਦੀ ਅਤੇ ਪਿੰਡ ਵਾਸੀਆਂ ਦੀ ਸਾਥ ਦੀ ਲੋੜ ਹੈ। ਅਸੀਂ ਕਿਹਾ ਸੀ ਕਿ ਕਮੇਟੀ ਹੋਂਦ ਦੇ ਵਿੱਚ ਆਉਣ ਦੇ ਨਾਲ ਅਸੀਂ ਘੱਗੇ ਦੇ ਵਿੱਚ ਲਾਈਟਾਂ ਦਾ ਕੰਮ ਕਰਾਂਗੇ। ਇੱਕ ਸੌ ਪੰਜ ਲਾਈਟਾਂ ਕਮੇਟੀ ਬਣਨ ਦੇ ਨਾਲ ਅੱਠ ਦਿਨਾਂ ਦੇ ਵਿੱਚ ਅਸੀਂ ਘੱਗਾ ਜੋ ਪਿੰਡ ਦੇ ਵਿੱਚ ਫਿਰਨੀ ਹੈ ਤਿੰਨੇ ਪਾਸੇ ਉੱਥੇ ਦਿੱਤੀਆਂ ਨੇ। ਕੋਸ਼ਿਸ਼ ਰਹੇਗੀ ਕਿ ਘੱਗਾ ਵਿੱਚ ਵੜਨ ਲੱਗਿਆਂ ਚਾਰੇ ਪਾਸੇ ਜਿੱਥੋਂ ਰਸਤਾ ਆਉਂਦਾ ਹੈ, ਉੱਥੇ ਹਰਿਆਲੀ ਤੇ ਸਫਾਈ ਦਾ ਪ੍ਰਬੰਧ ਕੀਤਾ ਜਾਏਗਾ। ਮੈਂ ਦੁਬਾਰਾ ਫਿਰ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ। ਜੈ।